ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸ਼੍ਰੋਮਣੀ ਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਲੋਕ ਸਭਾ ਹਲਕਾ ਗੁਰਦਾਸਪੁਰ ਅੰਦਰ ਚੋਣ ਪ੍ਰਚਾਰ ਪਖਾਇਆ ਹੋਇਆ ਹੈ ਜਿਸ ਦੇ ਮੱਦੇਨਜ਼ਰ ਵਿਧਾਨ ਸਭਾ ਹਲਕਾ ਬਟਾਲਾ ਅੰਦਰ ਮੀਟਿੰਗਾਂ ਦਾ ਦੌਰ ਜਾਰੀ ਜਿਸ ਵਿੱਚ ਵਕ ਵਕ ਪਾਰਟੀਆਂ ਨੂੰ ਅਲਵਿਦਾ ਆ ਕੇ ਸ਼੍ਰੋਮਣੀ ਕਾਲੀ ਦਲ ਵਿੱਚ ਕੀਤੀ ਜਾ ਰਹੀ ਹੈ ਸ਼ਮੂਲੀਅਤ ਇਸ ਮੌਕੇ ਤੇ ਪ੍ਰੈਸ ਨਾਲ ਗੱਲਬਾਤ ਕਰਦੇ ਡਾਕਟਰ ਚੀਮਾ ਨੇ ਮੀਟਿੰਗਾਂ ਦੌਰਾਨ ਹੋਏ ਇਕੱਠ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਉਹਨਾਂ ਦੇ ਹਲਕੇ ਦਾ ਸਰਵਪੱਖੀ ਵਿਕਾਸ ਕਰਾਉਣਗੇ ਜੇਕਰ ਉਹਨਾਂ ਨੂੰ ਹਲਕੇ ਨੇ ਜਿਤਾ ਕੇ ਤਾਕਤ ਬਖਸ਼ੀ ਜੋ ਕਿ ਪਿਛਲੇ ਐਮਪੀ ਨਹੀਂ ਕਰ ਸਕੇ ਇਸ ਮੌਕੇ ਤੇ ਉਹਨਾਂ ਨੇ ਆਪਣੇ ਵਿਰੋਧੀਆਂ ਨੂੰ ਤਿੱਖੇ ਰਗੜੇ ਵੀ ਲਗਾਏ ਇਸ ਮੌਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਸਾਨਾਂ ਨੂੰ ਐਮਐਸਪੀ ਉਹਨਾਂ ਦੇ ਅਧਿਕਾਰ ਖੇਤਰ ਵਿੱਚ ਨਾ ਹੋਣ ਅਤੇ ਕੇਂਦਰ ਸਰਕਾਰ ਵੱਲੋਂ ਦਿੱਤੇ ਜਾਣ ਦੀ ਆਖੀ ਗੱਲ ਤੇ ਕਰੜੇ ਹੱਥੀ ਲਿਆ ਤੇ ਭਗਵੰਤ ਮਾਨ ਦੇ ਅਸਤੀਫੇ ਦੀ ਵੀ ਮੰਗ ਕੀਤੀ ਸਵਾਗਤ ਕਰਵਾਣਗੇ ਬੰਦੋਂ ਪਰ ਲਾਡੀ ਵੀਰ ਸਰੇ ਕਾਨਫਰੈਂਸ ਸਾਹਿਬ ਬਹੁਤ ਸਭੀ ਵੀਰ ਜਿਹੜਾ ਸਾਡਾ ਵੀਰ ਦੇ ਮੱਧਵਾਗੂ ਆ ਪਰਵਾਦਾ ਜੀ ਹੈ ਜਿਸਾਰੋ ਨੇ ਮਾਨਣ ਰਸਤਾ ਵੀ ਰਾਮ ਲਿਆ ਇਹ ਸਾਡੀ ਖੇਡਾਂ ਦੀ ਸ਼ਾਨ ਸ਼੍ਰੀ ਵਿਰੇਸ਼ ਮਹਾਰਾਜ ਜੀ ਤੇ ਉਹਨਾਂ ਨਾਲ ਆਏ ਹੋਏ ਸਾਡੇ ਪੰਜਾਬ ਦੀ ਸ਼ਾਨ ਸਾਡੇ ਕਾਜੀ ਦਾ ਮਾਨ ਸਾਡੇ ਮਿਹਨਤ ਵਾਲੇ ਲੋਕ ਸਭਾ ਤੋਂ ਡਾਕਟਰ ਤੇਜੀ ਸਿੰਘ ਜੀ ਜਮਾ ਤੇ ਉਹਨਾਂ ਦੇ ਨਾਲ ਆਏ ਹੋਏ ਮੇਰੇ ਸਾਡੇ ਪਰਾਜ ਦੀ ਟੀਮ ਸਾਰੀ ਟੀਮ ਹੈ ਮੈਂ ਜਨਾ ਕਿਸੇ ਨਾਮ ਨਵਾ ਸਰਦਾਰ ਜੀ ਸੁਨੀਲ ਕੁਮਾਰ ਸ਼ਿੰਦੀ ਜੀ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਕੋਲ ਬੇਨਤੀ ਕਰਦਾ ਉਹ ਆਪਣੇ ਜਾਤ ਨੂੰ ਕਰੂ ਜੀ ਪ੍ਰਧਾਨ ਜੀ ਸਾਧੇਕ ਦਾਸਪੁਰ ਲੋਕ ਸਭਾ ਨੇ ਇਸ ਲੋਕ ਸਭਾ ਹਲਕੇ ਦੇ ਵਿੱਚ ਇਲੈਕਸ਼ਨ ਦਾ ਕੰਮ ਸ਼ੁਰੂ ਕੀਤਾ ਬਹੁਤ ਕਾਮਾ ਦੇ ਉੱਤੇ ਆਮ ਆਦਮੀ ਪਾਰਟੀ ਕਾਂਗਰਸ ਤੇ ਬਾਕੀ ਪਾਰਟੀਆਂ ਦੇ ਵੱਡੀ ਗਿਣਤੀ ਦੇ ਵਿੱਚ ਆਗੂ ਤੇ ਵਰਕਰ ਸਹਿਬਾਨ ਆਪੋ ਆਪਣੀਆਂ ਪਾਰਟੀਆਂ ਛੱਡ ਕੇ ਤੇ ਮਣੀ ਕਾ ਜਦ ਦੇ ਵਿੱਚ ਸ਼ਮੂਲੀਤ ਕਰ ਅੱਜ ਬਟਾਲਾ ਦੇ ਵਿੱਚ ਵੀ ਸਾਡੇ ਬਹੁਤ ਸਾਰੇ ਨੌਜਵਾਨ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਕੇਜਰੀਵਾਲ ਨੇ ਜਿਹੜਾ ਉਸ ਵੇਲੇ ਗੁੰਮਰਾਹਕੁੰਨ ਪ੍ਰਚਾਰ ਕੀਤਾ ਸੀ ਉਹਦੇ ਵਿੱਚ ਆ ਕੇ ਆਮ ਆਦਮੀ ਪਾਰਟੀ ਦੇ ਨਾਲ ਖੜਗੇ ਸੀ ਅੱਜ ਦਰਜਨਾਂ ਦੀ ਗਿਣਤੀ ਦੇ ਵਿੱਚ ਉਹਨਾਂ ਨੌਜਵਾਨਾਂ ਨੇ ਜਿਹਦੇ ਵਿੱਚ ਸਾਡੀਆਂ ਬੀਬੀਆਂ ਵੀ ਨਾਲ ਸ਼ਾਮਲ ਹੋਈਆਂ ਸਾਰਿਆਂ ਨੇ ਸ਼ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਮੈਂ ਸਾਰਿਆਂ ਦਾ ਸਵਾਗਤ ਕਰਦਾ ਜੈਨੂ ਆਖਦਾ ਔਰ ਇਸ ਗੱਲ ਦਾ ਭਰੋਸਾ ਦਿੰਦਾ ਕਿ ਉਹਨਾਂ ਦਾ ਪਾਰਟੀ ਦੇ ਵਿੱਚ ਪੂਰਾ ਮਾਨ ਸਨਮਾਨ ਕੀਤਾ ਜਾਵੇਗਾ। ਇੱਥੇ ਸ਼ਮੀ ਜੀ ਵੀ ਹਾਜ਼ਰ ਹੈ ਸੁੱਖਾ ਜੀ ਵੀ ਹਾਜ਼ਰ ਹੈ ਓਪੀ ਸਾਹਿਬ ਵੀ ਹਾਜ਼ਰ ਹੈ ਬਾਕੀ ਸਾਰੇ ਉਹਨਾਂ ਦੇ ਸਾਥੀ ਪੰਨੂ ਸਾਹਿਬ ਸਭ ਦਾ ਮੈਂ ਧੰਨਵਾਦ ਕਰਦਾ। ਦੇਖੋ ਬਟਾਲੇ ਤੋਂ ਹੀ ਆਮ ਆਦਮੀ ਪਾਰਟੀ ਦਾ ਜਿਹੜਾ ਮੌਜੂਦਾ ਐਮ.ਐਲ.ਏ ਹੈ ਸ਼ੈਰੀ ਕਲਸੀ ਉਹ ਲੋਕ ਸਭਾ ਦਾ ਉਮੀਦਵਾਰ ਜਦੋਂ ਉਹਦੇ ਆਪਣੇ ਸ਼ਹਿਰ ਦੇ ਲੋਕੀਓ ਨੂੰ ਛੱਡ ਰਿਹਾ ਔਰ ਸ਼ਰਮਣੀ ਅਕਾਲੀ ਦਲ ਦੇ ਵਿੱਚ ਸਮੂਲੀਅਤ ਕਰ ਰਿਹਾ ਤੇ ਇਹ ਬਹੁਤ ਵੱਡਾ ਬਾਕੀ ਨੌ ਹਲਕਿਆਂ ਵਾਸਤੇ ਇੱਕ ਸੰਦੇਸ਼ ਹੈ ਇਹਨਾਂ ਲੋਕਾਂ ਦਾ ਕਿ ਇਹ ਬੰਦਾ ਸਾਡੀਆਂ ਭਾਵਨਾਵਾਂ ਦੇ ਉੱਤੇ ਪੂਰਾ ਨਹੀਂ ਉਤਰਿਆ ਕਿਉਂਕਿ ਗੱਲਾਂ ਤਾਂ ਕਰਦੇ ਸੀ ਇਮਾਨਦਾਰੀ ਅੱਜ ਸવાય ਬੇਈਮਾਨੀ ਤੋਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹਦੇ ਵਿੱਚ ਹੋਰ ਕੁਝ ਵੀ ਤੁਹਾਨੂੰ ਨਜ਼ਰ ਨਹੀਂ ਆਉਂਦਾ ਅਰਵਿੰਦ ਕੇਜਰੀਵਾਲ ਖੁਦ ਭ੍ਰਿਸ਼ਟਾਚਾਰ ਦੇ ਵੱਡੇ ਸਕੈਂਡਲ ਦੇ ਵਿੱਚ ਅੰਦਰ ਆ ਉਹਦੇ ਸਾਥੀ ਮੰਤਰੀ ਜਿਨ੍ਹਾਂ ਨੂੰ ਦੇਸ਼ ਭਗਤ ਦੱਸਦੇ ਹੁੰਦੇ ਸੀ ਉਹ ਵੀ ਸਾਰੇ ਅੰਦਰ ਆ ਇੱਥੇ ਵੀ ਸ਼ਰਾਬ ਦਾ ਬੜਾ ਵੱਡਾ ਘਟਾਲਾ ਹੋਇਆ ਜਦੀ ਸੀਪੀਈ ਇਨਕੁਆਇਰੀ ਚੱਲ ਰਹੀ ਆ ਥੋੜੀ ਦੇਰ ਤੱਕ ਪੰਜਾਬ ਦੇ ਮੰਤਰੀ ਵੀ ਅੰਦਰ ਹੋਣਗੇ ਇਸ ਕਰਕੇ ਜਨਤਾ ਦੇ ਨਾਲ ਇਹਨਾਂ ਨੇ ਬੜਾ ਵੱਡਾ ਧੋਖਾ ਕੀਤਾ ਤੇ ਲੋਕਾਂ ਦੇ ਨਾਲ ਫਰਾਡ ਕੀਤਾ ਦੂਜਾ ਹੁਣ ਫਰਾਡ ਕਰ ਰਹੀ ਹੈ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਦੇ ਨਾਲ ਗੁਪਤ ਸਮਝੌਤਾ ਕਰਕੇ ਕਿਉਂਕਿ ਦਿੱਲੀ ਦੇ ਵਿੱਚ ਤੇ ਸਮਝੌਤਾ ਖੁੱਲਾ ਆ ਪਰਸੋ ਭਗਵੰਤ ਮਾਨ ਜੀ ਦੀ ਫੋਟੋ ਛਪੀ ਸੀ ਉੱਥੇ ਬਾਹਾਂ ਜਦੋਂ ਉੱਚੀਆਂ ਕਰਦੇ ਆ ਇੱਕ ਬਾਹ ਭਗਵੰਤ ਮਾਨ ਦੀ ਹੁੰਦੀ ਹੈ ਇੱਕ ਕਿਸੇ ਕਾਂਗਰਸੀ ਲੀਡਰ ਨੇ ਖੜੀ ਹੁੰਦੀ ਉੱਥੇ ਇਹਨਾਂ ਦਾ ਖੁੱਲਿਆ ਮਸਝੌਤਾ ਔਰ ਇੱਥੇ ਇਹਨਾਂ ਦਾ ਗੁੱਪਤ ਸਮਝੌਤਾ ਕਿਉਂਕਿ ਇੱਥੇ ਡਰਦੇ ਆ ਦੋਨੇ ਕਿ ਬਦਨਾਮੀ ਦੋਨਾਂ ਸਰਕਾਰਾਂ ਦੀ ਇੰਨੀ ਹੋਈ ਹੈ ਕਾਂਗਰਸ ਦੀ ਵੀ ਤੇ ਆਮ ਆਦਮੀ ਪਾਰਟੀ ਦੀ ਵੀ ਜੇ ਇਕੱਠੇ ਹੋ ਗਏ ਤੇ ਫਿਰ ਪਛਾਲ ਆ ਜਾਣਾ ਇੱਥੇ ਲੁਕ ਲੁਕ ਕੇ ਰਾਤ ਨੂੰ ਮਿਲਦੇ ਆ ਤੇ ਦਿੱਲੀ ਜਾ ਕੇ ਖੁੱਲ ਕੇ ਸਮਝੌਤਾ ਕਰਦੇ ਆ ਪਰ ਜਨਤਾ ਇਹਨਾਂ ਦੇ ਜਿਹੜੇ ਇਹ ਗੁੱਪਤ ਸਮਝੌਤੇ ਆ ਉਹਦੇ ਤੋਂ ਸੁਚੇਤ ਹੈ ਔਰ ਸ਼ਰਮਣੀ ਅਕਾਲੀ ਦਲ ਦਾ ਕਾਫਲਾ ਜਿਹੜਾ ਦਿਨੋਂ ਦਿਨ ਅੱਗੇ ਵਧ ਰਿਹਾ ਔਰ ਜੇਤਾਲੇ ਪਾਸੇ ਵਧੇ ਜੀ ਭਗਵੰਤ ਮਾਨ ਰਹਾ ਕਿ ਐਮਐਸਪੀ ਉਹਨਾਂ ਦੇ ਉਹਨਾਂ ਦੇ ਅਧਿਕਾਰ ਖੇਤਰ ਨਹੀਂ ਉਹ ਕੇਂਦਰ ਦਵੇਗੀ ਜੀ ਦੇਖੋ ਜੇ ਭਗਵੰਤ ਮਾਨ ਜੀ ਕਹਿੰਦੇ ਆ ਕਿ ਮੈਂ ਹੁਣ ਐਮਐਸਪੀ ਨਹੀਂ ਦੇ ਸਕਦਾ ਤੇ ਇੱਕ ਤਾਂ ਤੁਹਾਨੂੰ ਬੇਨਤੀ ਹੈ ਕਿ ਭਗਵੰਤ ਮਾਨ ਜੀ ਦਾ ਵੀ ਬਿਆਨ ਪੁਰਾਣਾ ਚਲਾਓ ਵੀਡੀਓ ਕੱਢ ਕੇ ਜਿੱਦੋਂ ਚ ਕਿਹਾ ਸੀ ਕਿ ਸਾਰੀਆਂ ਫਸਲਾਂ ਦੀ ਐਮਐਸਪੀ ਮੈਂ ਸਟੇਟ ਵੱਲੋਂ ਦਊਗਾ ਇੱਕ ਉਹਨਾਂ ਦੀ ਮੰਤਰੀ ਸੀ ਜਿਹਨੇ ਚੁਟਕਰੀ ਚੁਟਕੀ ਮਾਰ ਕੇ ਕਿਹਾ ਸੀ 5 ਮਿੰਟਾਂ ਚ ਦੇਆਗੇ ਤੇ ਨਾਲ ਉਦੋਂ ਕਹਿੰਦੇ ਸੀ ਕਿ ਕਾਂਗਰਸ ਦਾ ਮੁੱਖ ਮੰਤਰੀ ਅਸਤੀਫਾ ਦੇਵੇ ਤੇ ਹੁਣ ਫਿਰ ਭਗਵੰਤ ਮਾਨ ਜੀ ਅਸਤੀਫਾ ਦੇ ਦਿਓ ਜਦੋਂ ਤੁਸੀਂ ਅੱਜ ਮੰਨ ਲਿਆ ਕਿ ਤੁਸੀਂ ਸਿਰਫ ਇਲੈਕਸ਼ਨ ਜਿੱਤਣ ਵਾਸਤੇ ਲੋਕਾਂ ਨੂੰ ਗੁੰਮਰਾਹ ਕੀਤਾ ਤੇ ਹੁਣ ਕਿਸ ਮੂੰਹ ਦੇ ਨਾਲ ਤੁਸੀਂ ਗੱਡੀ ਦੇ ਉੱਤੇ ਬੈਠੇ ਹੋ ਅੱਜ ਤੁਸੀਂ ਆਉਣਾ ਪਤਾ ਲੱਗਿਆ ਗੁਰਦਾਸਪੁਰ ਆ ਕੇ ਅਸਤੀਫਾ ਦੇ ਕੇ ਜਾਓ ਕੱਲਾ ਇਹ ਨਾ ਕਹਿ ਕੇ ਜਾਓ ਕਿ ਮੈਂ ਐਮਐਸਪੀ ਨਹੀਂ ਦੇ ਸਕਦਾ ਨਾਲ ਅਸਤੀਫਾ ਦੇ ਕੇ ਜਾਓ ਨਹੀਂ ਦੇ ਕੇ ਜਾਓਗੇ ਤੇ ਫਿਰ ਗੁਰਦਾਸਪੁਰ ਲੋਕ ਸਭਾ ਦੇ ਹਲਕੇ ਦੇ ਪਾਰਲੀਮੈਂਟ ਦੇ ਲੋਕ ਤੁਹਾਨੂੰ ਸਬਕ ਸਿਖਾਉਣਗੇ ਤੁਹਾਨੂੰ ਮਜਬੂਰ ਕਰਨਗੇ ਕਿ ਤੁਹਾਨੂੰ ਗੱਦੀ ਤੋਂ ਕਿਵੇਂ ਲਾਉਣਾ ਜਿੰਦਰ ਸਿੰਘ ਜੀ ਕਿਹੜੀ ਪਾਰਟੀ ਨੂੰ ਛੱਡ ਕੇ ਆਜੋ ਆਵਾਜ਼ ਪਾਰਟੀ ਛੱਡ ਕੇ ਆ ਕਿਉਂ ਕੀ ਕਾਰਨ ਬਣਿਆ ਕਿਉਂ ਤੁਸੀਂ ਆਵਾਜ਼ ਦੇ ਪਾਚੀ ਦੋ ਸਾਲ ਹੋ ਗਏ ਸਰ ਸਾਡਾ ਕੋਈ ਕੰਮ ਹੀ ਨਹੀਂ ਹੋਇਆ ਸਾਡੇ ਕਿਸੇ ਵੀ ਮੁੰਡੇ ਦਾ 25 30 ਜਨਾਂ ਦਾ ਗਰੁੱਪ ਹੈ ਸਾਡਾ ਸਾਡਾ ਇੱਕ ਬੰਦੇ ਦਾ ਵੀ ਕੰਮ ਨਹੀਂ ਹੋਇਆ ਕਾਲੀ-ਤਾਲੀ ਆਪਣਾ ਆਏ ਸਰਕਾਰ ਤੇ ਕੰਮ ਹੋਣ ਸਾਰੇ ਸਾਡੇ ਮਲੇ ਦੇ ਅਮੀ ਅੱਜ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਵਿਕਾਸ ਬੜਾ ਕੀਤਾ ਹੈ ਵਿਕਾਸ ਤੇ ਅੱਲਾ ਲਾ ਕੇ ਜੀ ਕੋਈ ਕਾਸਟ ਦੇ ਪ੍ਰਾਪਤੀਆਂ ਲਾ ਕੇ ਲੋਕਾਂ ਤੇ ਜਾਵਾਂਗੇ ਤੁਸੀਂ ਕਹਿੰਦੇ ਅਸੀਂ ਪਾਰਟੀ ਛੱਡ ਰਹੇ ਹਾਂ ਕੁਝ ਨਹੀਂ ਹੋਇਆ ਪੈਸਾ ਕੁਝ ਵੀ ਨਹੀਂ ਆਇਆ